ਪੰਜਾਬ ਦੇ ਅਧਿਕਾਰਾਂ ਤੇ ਡਾਕਾ ਮਾਰਨ ਵਾਲੀ ਕੇਂਦਰ ਦੀ ਹਕੂਮਤ ਮੁਰਦਾਬਾਦ।
ਪੰਜਾਬ ਦੇ ਅੱਠ ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰ ਕਰਨ ਦੇ ਫੈਸਲੇ ਖਿਲਾਫ ਅੱਜ ਪੰਜਾਬ ਸਟੂਡੈਂਟ ਯੂਨੀਅਨ ਦੀ ਅਗਵਾਈ ਹੇਠ ਵੱਡੀ ਗਿਣਤੀ 'ਚ ਵਿਦਿਆਰਥੀਆਂ ਵੱਲੋਂ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਵਿਖੇ ਜ਼ਬਰਦਸਤ ਪ੍ਰਦਰਸ਼ਨ ਕਰਕੇ ਜਿੱਥੇ ਭਗਵੰਤ ਮਾਨ ਸਰਕਾਰ ਵਿਰੁੱਧ ਤਿੱਖੇ ਨਾਅਰੇਬਾਜ਼ੀ ਕੀਤੀ, ਉੱਥੇ ਡੀਪੀਆਈ ਕਾਲਜਾਂ ਦੇ ਨਾਂ ਇੱਕ ਮੰਗ ਪੱਤਰ ਪ੍ਰਿੰਸੀਪਲ ਨੂੰ ਸੌਂਪ ਕੇ ਮੰਗ ਕੀਤੀ ਕਿ ਕੇਂਦਰ ਸਰਕਾਰ ਦੀ ਨਵੀਂ ਸਿੱਖਿਆ ਨੀਤੀ ਲਾਗੂ ਕਰਕੇ ਸਰਕਾਰੀ ਕਾਲਜਾਂ ਦੇ ਨਿੱਜੀਕਰਨ ਦੀਆਂ ਘੜੀਆਂ ਜਾ ਰਹੀਆਂ ਸਾਜ਼ਿਸ਼ਾਂ ਨੂੰ ਤੁਰੰਤ ਬੰਦ ਕੀਤਾ ਜਾਏ। ਰੋਸ ਪ੍ਰਦਰਸ਼ਨ 'ਚ ਜੁੜੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਪੀਐਸਯੂ ਦੇ ਜ਼ਿਲ੍ਹਾ ਆਗੂ ਅਕਸ਼ੇ ਘੱਗਾ ਤੇ ਪੀਐਸਯੂ ਦੇ ਜਨਰਲ ਸਕੱਤਰ ਅਮਨਦੀਪ ਸਿੰਘ ਖਿਓਵਾਲੀ ਤਿਆਰ ਨੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਉੱਪਰ ਦੋਸ਼ ਲਾਇਆ ਕਿ ਪੰਜਾਬ ਸਰਕਾਰ ਕੇਂਦਰ ਦੀ ਨਵੀਂ ਸਿੱਖਿਆ ਨੀਤੀ ਤਹਿਤ ਹੀ ਪੰਜਾਬ ਦੇ ਅੱਠ ਕਾਲਜਾਂ ਨੂੰ ਮੁਖਤਿਆਰ ਕਰਕੇ ਆਮ ਵਿਦਿਆਰਥੀਆਂ ਨੂੰ ਸਿੱਖਿਆ ਮੁਹੱਈਆ ਕਰਵਾਉਣ ਤੋਂ ਆਪਣੇ ਹੱਥ ਪਿੱਛੇ ਖਿੱਚ ਰਹੀ ਹੈ।
ਮੇਰਾ ਨਾਮ ਸੰਜੇ ਸਿੰਘ ਪੈਂਦ ਆ। ਮੈਂ ਮਹਿੰਦਰਾ ਕਾਲਜ ਇਕਾਈ ਪੰਜਾਬ ਸਟੂਡੈਂਟ ਯੂਨੀਅਨ ਦਾ ਜਿਹੜਾ ਪ੍ਰਧਾਨ ਹੈਗਾ। ਤੇ ਜਿਹੜਾ ਅੱਜ ਇਹ ਫੈਸਲਾ ਯੂਜੀਸੀ ਨੇ ਕਰਿਆ ਵੀ ਜਿਹੜੇ ਕਾਲਜਾਂ ਨੂੰ ਆਟੋਨੋਮਸ ਜਿਹੜਾ ਬਣਾਇਆ ਜਾਊਗਾ, ਮਤਲਬ ਖੁਦ ਮੁਖਤਿਆਰ ਬਣਾਇਆ ਜਾਊਗਾ, ਇਸ ਕਰਕੇ ਅਸੀਂ ਇਹਨੂੰ ਦੂਜਾ ਨਾਮ ਪ੍ਰਾਈਵੇਟੇਸ਼ਨ ਦਿੰਦੇ ਹਾਂ ਵੀ ਇਹ ਪ੍ਰਾਈਵੇਟ ਕਰਨ ਚੱਲੇ ਆ। ਜਿਹੜੀ ਕੇਂਦਰ ਸਰਕਾਰ ਆ, ਉਹ ਹਰੇਕ ਚੀਜ਼ ਨੂੰ ਪ੍ਰਾਈਵੇਟੇਸ਼ਨ ਵੱਲ ਲੈ ਕੇ ਜਾ ਰਹੀ ਹੈ, ਨਿੱਜੀਕਰਨ ਵੱਲ, ਤੇ ਉਹ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਹਰੇਕ ਚੀਜ਼ ਦਾ। ਸਾਡਾ ਸਿੱਧਾ ਤੇ ਸਾਦਾ ਇਹੀ ਆ ਵੀ ਪੂਰੇ ਪਟਿਆਲੇ 'ਚ ਇੱਕੋ ਦੋ ਕਾਲਜ ਆ ਜਿਹੜੇ ਉਹ ਸਹੀ ਚੱਲ ਰਹੇ ਆ, ਜਿਹੜੀ ਇੱਕ ਮਹਿੰਦਰਾ ਕਾਲਜ, ਇੱਕ ਵੂਮੈਨ ਕਾਲਜ। ਜਿਹੜੀ ਨਿਊ ਐਜੂਕੇਸ਼ਨ 2020 ਆਈ ਆ, ਉਸ 'ਚ ਸਾਫ਼ ਲਿਖਿਆ ਹੋਇਆ ਵੀ ਜੇਕਰ ਕਿਸੇ ਕਾਲਜ ਦੀ 2000 ਤੋਂ ਗਿਣਤੀ ਘੱਟ ਹੈ, ਉਹ ਕਾਲਜ ਬੰਦ ਹੋ ਜਾਣਗੇ। ਜੇਕਰ ਇਹ ਪਟਿਆਲੇ 'ਚ ਝਾਤ ਮਾਰੀਏ ਆਪਾਂ ਸਿਰਫ ਪਟਿਆਲੇ ਦੀ, ਤਾਂ ਉਹ ਆਪਣੇ ਨਿਆਲ ਕਾਲਜ, ਨਾਭਾ ਕਾਲਜ, ਘਨੌਰ ਕਾਲਜ, ਇਹਨਾਂ ਦੀ ਗਿਣਤੀ 2000 ਤੋਂ ਘੱਟ ਆ, ਇਹ ਆਟੋਮੈਟਿਕਲੀ ਬੰਦ ਹੋ ਜਾਣਗੇ। ਬਚੇ ਮਹਿੰਦਰਾ ਕਾਲਜ ਤੇ ਵੂਮੈਨ ਕਾਲਜ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਸਿੱਧੇ ਰੂਪ 'ਚ ਤਾਂ ਖਤਮ ਨਹੀਂ ਕੀਤਾ ਜਾ ਸਕਦਾ। ਸਰਕਾਰ ਇਹਨਾਂ ਨੂੰ ਪ੍ਰਾਈਵੇਟ ਕਰਕੇ ਇਹ ਇਹਨਾਂ ਤੋਂ ਹੱਥ ਚੱਕਣਾ ਚਾਹੁੰਦੀ ਆ। ਇਸ ਕਰਕੇ ਅਸੀਂ ਸਰਕਾਰ ਅੱਜ ਕਲਾਸਾਂ ਦਾ ਬਾਈਕਾਟ ਕਰਕੇ ਸਰਕਾਰ ਦਾ ਜਿਹੜਾ ਵਿਰੋਧ ਕਰ ਰਹੇ ਹਾਂ ਤੇ ਅਸੀਂ ਆਉਣ ਵਾਲੇ ਟਾਈਮ 'ਚ ਇਹ ਤੋਂ ਵੱਡਾ ਇਹਨੂੰ ਮਹਿੰਦਰਾ ਕਾਲਜ ਨੂੰ ਹੋ ਸਕਦਾ ਇਹਨੂੰ ਸੈਂਟਰ ਬਣਾਈਏ ਪੂਰੇ ਪੰਜਾਬ ਦਾ ਤੇ ਵੱਡੇ ਵੱਡੇ ਪ੍ਰਦਰਸ਼ਨ ਜਿਹੜੇ ਅਸੀਂ ਕਰੀਏ ਵਿਦਿਆਰਥੀਆਂ ਵੱਲੋਂ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਜਨਰਲ ਸਕੱਤਰ ਹਾਂ ਤੇ ਅਸੀਂ ਅੱਜ ਮਹਿੰਦਰਾ ਕਾਲਜ ਦੇ ਵਿੱਚ ਵਿਦਿਆਰਥੀਆਂ ਦੀ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ, ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਦੇ ਰੂਪ 'ਚ ਕਰ ਰਹੇ ਹਾਂ। ਇਹਦਾ ਕਾਰਨ ਇਹ ਹੈ ਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਨੇ, ਬੀਜੇਪੀ ਨੇ ਧੱਕੇ ਨਾਲ ਇਹਨਾਂ ਕਾਲਜਾਂ ਨੂੰ ਇਹ ਕਹਿ ਦਿੱਤਾ ਹੈਗਾ ਕਿ ਇਹ ਅੱਠ ਪੰਜਾਬ ਦੇ ਵੱਡੇ ਕਾਲਜ ਹੈ, ਜਿਨ੍ਹਾਂ 'ਚ ਮਹਿੰਦਰਾ ਕਾਲਜ ਪਟਿਆਲਾ ਵੀ ਹੈ ਤੇ ਗੌਰਮੈਂਟ ਵਿਮਨ ਕਾਲਜ ਹੈ ਜਿਹੜਾ ਪਟਿਆਲੇ ਦਾ, ਉਹ ਵੀ ਸ਼ਾਮਲ ਹੈਗਾ। ਇਹ ਤੋਂ ਬਿਨਾਂ ਮਲੇਰਕੋਟਲਾ, ਮੋਹਾਲੀ, ਲੁਧਿਆਣਾ ਤੇ ਅੰਮ੍ਰਿਤਸਰ ਦੇ ਕਾਲਜ ਆ। ਸਾਰੇ ਕਾਲਜਾਂ ਨੂੰ ਖੁਦਮੁਖਤਿਆਰ ਕਾਲਜ ਬਣਾਉਣ ਦੇ ਨਾਂ ਤੇ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਸਾਧਨ ਆਪ ਜੁਟਾਓ। ਇਹ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਵਧਣ ਦੇ ਕਦਮ ਹੈ। ਪਹਿਲਾਂ ਹੀ ਇਸ ਕਾਲਜ ਦੇ ਵਿੱਚ, ਮਹਿੰਦਰਾ ਕਾਲਜ 'ਚ ਕਾਲਜ ਸਰਕਾਰੀ ਹੈ, 3000 ਵਿਦਿਆਰਥੀ ਇੱਥੇ ਪ੍ਰਾਈਵੇਟ ਤੌਰ ਤੇ ਪੜ੍ਹਦਾ, ਉਹ ਉਹਨਾਂ ਦੇ ਸੈਲਫ ਫਾਈਨੈਂਸਡ ਕੋਰਸ ਹੈ, ਉਹਨਾਂ ਦੇ ਅਧਿਆਪਕਾਂ ਦੀਆਂ ਤਨਖਾਹਾਂ ਵੀ ਵਿਦਿਆਰਥੀਆਂ ਤੋਂ, ਤਾਂ ਫਿਰ ਅਸੀਂ ਟੈਕਸ ਕਾਹਦੇ ਲਈ ਦਿੰਦੇ ਹਾਂ? ਇਹ ਸਾਡੇ ਉਹ ਵੱਡੇ ਕਾਲਜ ਆ ਜਿਨ੍ਹਾਂ ਨੂੰ ਇਹ ਪ੍ਰਾਈਵੇਟ ਕਰਨ ਜਾ ਰਹੇ ਆ। ਇਹ ਫੈਸਲਾ ਪੰਜਾਬ ਸਰਕਾਰ ਦੀ ਇੰਨੀ ਨਲਾਇਕੀ ਹੈ, ਜਿਹੜੀ ਆਪਦੇ ਆਪ ਨੂੰ ਇਹ ਦਾਅਵਾ ਕਰਦੀ ਹੈ ਕਿ ਅਸੀਂ ਸਿੱਖਿਆ ਦੀ ਕ੍ਰਾਂਤੀ ਲੈ ਕੇ ਆਏ ਹਾਂ। ਉਹਨਾਂ ਵੱਲੋਂ ਹਲੇ ਤੱਕ ਨਾ ਕੋਈ ਸਟੇਟਮੈਂਟ ਦਿੱਤੀ ਗਈ ਹੈ, ਨਾ ਕੋਈ ਭਗਵੰਤ ਮਾਨ ਦੀ ਸਟੇਟਮੈਂਟ ਆਈ ਹੈ। ਪਰ ਅਸੀਂ ਜਿਹੜਾ ਇਹ ਫੈਸਲਾ ਵਾਪਸ ਕਰਾ ਕੇ ਹਟਣਾ ਔਰ ਅਸੀਂ ਇਹਨਾਂ ਕਾਲਜਾਂ ਨੂੰ ਪੰਜਾਬੀ ਯੂਨੀਵਰਸਿਟੀ ਨਾਲੋਂ ਜਾਂ ਬਾਕੀ ਯੂਨੀਵਰਸਿਟੀਆਂ ਨਾਲੋਂ ਡੀਐਫੀਲੇਟ ਨਹੀਂ ਹੋਣ ਦੇਣਾ ਔਰ ਇਹਨਾਂ ਨੂੰ ਪ੍ਰਾਈਵੇਟ ਹੈ ਜਿਹੜਾ ਉਹ ਨਹੀਂ ਹੋਣ ਦੇਣਾ ਹੈਗਾ।
ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਅਗਲੀ ਰਣਨੀਤੀ ਰਹੇਗੀ?
ਦੇਖੋ, ਮੰਗ ਨਹੀਂ ਪੂਰੀ ਕਰਦੇ ਤਾਂ ਇਹ ਮੂਵਮੈਂਟ ਵੱਡੀ ਹੋਣੀ ਹੋਣੀ ਹੈ, ਇਹ ਤੈਅ ਆ। ਅਸੀਂ ਇਸ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕਾਲਜਾਂ ਨੂੰ, ਚਾਹੇ ਇਹ ਕਾਲਜ ਫਿਰ ਬੰਦ ਹੋਣ ਜਾਂ ਅਸੀਂ ਡੀਪੀਆਈ ਦਫ਼ਤਰ ਘੇਰੀਏ ਜਾਂ ਅਸੀਂ ਕਿਸੇ ਸੜਕਾਂ 'ਤੇ ਉਤਰ ਗਏ, ਕਿਉਂਕਿ ਸਾਡੇ ਨਾਲ ਇੱਥੋਂ ਦੀਆਂ ਅਧਿਆਪਕ ਜਥੇਬੰਦੀਆਂ ਅਤੇ ਇੱਥੋਂ ਦੇ ਨੋਨ ਟੀਚਿੰਗ ਕਰਮਚਾਰੀ ਅਤੇ ਪੰਜਾਬ ਦੇ ਆਮ ਲੋਕਾਂ ਵੱਲੋਂ ਵੀ, ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਸਾਡੇ ਜਿਹੜਾ ਨਾਲ ਸੰਪਰਕ ਕੀਤਾ ਜਾ ਰਿਹਾ ਹੈਗਾ ਅਤੇ ਇਹ ਸਾਂਝਾ ਸੰਘਰਸ਼ ਬਣਾ ਕੇ ਇਸ 'ਤੇ ਅਸੀਂ ਅਗਲਾ ਜਿਹੜਾ ਐਕਸ਼ਨ ਹੈ ਉਹ ਪੰਜਾਬ ਸਰਕਾਰ ਖਿਲਾਫ ਕਰਾਂਗੇ।
ਕਿੰਨੇ ਸਮੇਂ ਲਈ ਧਰਨਾ ਰਹੇਗਾ?
ਅੱਜ ਜਿਹੜਾ ਸਾਡਾ ਕਲਾਸਾਂ ਦਾ ਬਾਈਕਾਟ ਕਰਕੇ ਅਸੀਂ ਅੱਜ ਕਲਾਸਾਂ ਨਹੀਂ ਲਾਵਾਂਗੇ ਕਾਲਜ ਦੇ ਵਿੱਚ, ਇੱਥੇ ਅਸੀਂ ਪ੍ਰੋਟੈਸਟ ਕਰਾਂਗੇ। ਇਸ ਤੋਂ ਬਾਅਦ ਅਸੀਂ ਮਾਰਚ ਕਰਕੇ ਪ੍ਰਿੰਸੀਪਲ ਨੂੰ ਮੰਗ ਪੱਤਰ ਦੇਵਾਂਗੇ, ਇਹ ਕਾਲਜ ਜਿਹੜਾ ਹੈਗਾ ਉਹ ਬਿਲਕੁਲ ਵੀ ਆਟੋਨਮਸ ਲਈ ਅਪਲਾਈ ਜਿਹੜਾ ਹੈਗਾ ਉਹ ਨਹੀਂ ਕਰੂਗਾ।